ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਜੋਤੀ ਜੋਤ ਸਮਾਉਣ ਦਿਵਸ ਸੰਬੰਧੀ ਵਿਧਾਤਾ ਸਿੰਘ ਧੀਰ ਜੀ ਦੀ ਕਵਿਤਾ ਸੇਵਕ ਦੀ ਸੇਵਾ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹਾਂ। ਪਾਣੀ ਢੋਣ ਦੀ ਸਤਿਗੁਰਾਂ ਕਾਰ ਸੌਂਪੀ, ਸਿਦਕ ਨਾਲ ਢੋਵੇ ਅਮਰਦਾਸ ਪਾਣੀ। ਪਾਣੀ ਪ੍ਰੇਮ ਵਗਦਾ ਨੈਣਾਂ ਵਿੱਚ ਤੱਕ ਕੇ, ਅਮਰਦਾਸ ਨੂੰ ਦਏ ਬਿਆਸ ਪਾਣੀ। ਪਦਵੀ ਏਸ ਪਾਣੀ ਗੁਰੂ ਆਪਣੇ ਦੀ, ਲਿਖੇ ਇਸ ਤਰ੍ਹਾਂ ਰੋਜ਼ ਇਤਿਹਾਸ ਪਾਣੀ। ਵੇਖੋ ਸਿਦਕ ਤੇ ਪ੍ਰੇਮ ਦੀ ਛੋਹ ਲੈ ਕੇ, ਕਿਵੇਂ ਬਣ ਗਿਆ ਪ੍ਰੇਮ ਦੀ ਰਾਸ ਪਾਣੀ। ਅਮਰਦਾਸ ਜੱਗ ਤੇ ਅਮਰ ਹੋਣ ਖਾਤਰ, ਪਾਣੀ ਭਰਨ ਲੱਗਾ, ਪਾਣੀ ਢੋਣ ਲੱਗਾ। ਚਰਨ ਧੋ ਧੋ ਆਪਣੇ ਸਤਿਗੁਰਾਂ ਦੇ, ਦਾਗ ਆਪਣੇ ਹਿਰਦੇ ਦੇ ਧੋਣ ਲੱਗਾ। ਅੰਗਦ ਸਤਿਗੁਰੂ ਦੀ ਜਿਹੜੀ ਪ੍ਰੇਮ ਮਾਲਾ, ਰੂਹ ਨੂੰ ਉਸ ਦੇ ਵਿੱਚ ਪਰੋਣ ਲੱਗਾ। ਪ੍ਰੇਮ ਵਿੱਚ ਅੰਗਦ ਨਾਨਕ ਰੂਪ ਹੋਇਆ, ਅੰਗਦ ਰੂਪ ਤੀਜਾ ਅਮਰ ਹੋਣ ਲੱਗਾ। ਗਾਗਰ ਸੀਸ ਤੇ ਪ੍ਰੇਮ ਵਿੱਚ ਲੀਨ ਹੋਇਆ, ਵਗਣ ਨੈਣ ਪਾਣੀ ਲੈਣ ਧਾਈਂ ਜਾਂਦਾ। ਟੁਰੇ ਪਿੱਠ ਪਰਨੇ ਗੁਰੂ ਮੁਖ ਧਰ ਕੇ, ਗੁਰੂ ਰੂਪ ਹੋਇਆ ਗੁਰੂ ਗਾਈ ਜਾਂਦਾ। ਇੱਧਰ ਗੁਰੂ ਨੂੰ ਸਿੱਖ ਧਿਆਏ ਪਿਆ, ਉੱਧਰ ਸਿੱਖ ਨੂੰ ਗੁਰੂ ਧਿਆਈ ਜਾਂਦਾ। ਦੋਹਾਂ ਦਿਲਾਂ ਅੰਦਰ ਸਦਾ ਰਹਿਣ ਵਾਲੀ ਰੱਬੀ ਜੋਤ ਪ੍ਰੇਮ ਜਗਾਈ ਜਾਂਦਾ। ਪਾਣੀ ਲੈ ਕੇ ਪਰਤਿਆ ਗੁਰੂ ਭੌਰਾ, ਕਾਲੀ ਰਾਤ ਹਨੇਰ ਗੁਬਾਰ ਦੀ ਹੈ। ਰਾਹੋਂ ਖੁੰਝਿਆ ਤੇ ਖੱਡੀ ਵਿੱਚ ਢੱਠਾ, ਮੂੰਹ ਚੋਂ ਨਿਕਲੀ ਸੱਦ ਕਰਤਾਰ ਦੀ ਹੈ। ਖੜਕ ਸੁਣ ਜੁਲਾਹੇ ਜਾਂ ਪੁੱਛ ਕੀਤੀ, ਬੋਲੀ ਇਉਂ ਜੁਲਾਹੀ ਚਾ ਮਾਰ ਦੀ ਹੈ। ਡਿੱਗੀ ਅਮਰੂ ਨਿਥਾਵੇਂ ਦੀ ਦੇਹ ਬੁੱਢੀ, ਸੁੱਧ ਬੁੱਧ ਨਾ ਜਿਹਨੂੰ ਪਰਵਾਰ ਦੀ ਹੈ। ਸੂਰਜ ਚੜ੍ਹਦਿਆਂ ਈ ਜਾਗੀ ਕੁੱਲ ਦੁਨੀਆ, ਅਮਰਦਾਸ ਦੇ ਵੀ ਜਾਗੇ ਭਾਗ ਵੇਖੋ। ਸੱਚੇ ਪਾਤਸ਼ਾਹ ਨੇ ਕੋਲ ਸੱਦ ਲੀਤਾ, ਲਾਈ ਆਪਣੀ ਜੋਤ ਦੀ ਜਾਗ ਵੇਖੋ। ਗੱਦੀ ਆਪਣੀ ਉੱਤੇ ਬਿਠਾਲ ਦਿੱਤਾ, ਅਮਰਦਾਸ ਦੇ ਈ ਗਾਵੇ ਰਾਗ ਵੇਖੋ। ਪੀ ਪੀ ਪ੍ਰੇਮ ਦਾ ਨਿੱਤਰਿਆ ਸ਼ੁੱਧ ਪਾਣੀ, ਹੋਰ ਖਿੜ ਪਿਆ ਨਾਨਕੀ ਬਾਗ ਵੇਖੋ। ਮੱਥਾ ਟੇਕ ਕੇ ਆਖਦੇ ਗੁਰੂ ਅੰਗਦ, ਅਮਰਦੇਵ ਹੈ ਮਾਣ ਨਿਮਾਣਿਆਂ ਦਾ। ਇਹੋ ਓਟ ਹੈ ਇੱਕ ਨਿਓਟਿਆਂ ਦੀ, ਸੱਚਾ ਤਾਣ ਹੈ ਇਹੋ ਨਿਤਾਣਿਆਂ ਦਾ। ਸਾਰੇ ਜੱਗ ਦਾ ਇਹ ਪ੍ਰੇਮ ਆਸਰਾ ਹੈ, ਜਾਣੇ ਭੇਦ ਕੀ ਦਿਲ ਅਣਜਾਣਿਆਂ ਦਾ। ਧੀਰ ਗੁਰੂ ਈ ਜੱਗ ਤੇ ਜਾਣਦਾ ਏ, ਭੇਦ ਆਪਣੇ ਚੋਜਾਂ ਤੇ ਭਾਣਿਆਂ ਦਾ, ਭੇਦ ਆਪਣੇ ਚੋਜਾਂ ਤੇ ਭਾਣਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।